ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਬਣਾਵਾਂਗੇ ਜੀ ਆਪਾਂ ਕਾਲੇ ਛੋਲੇ। ਇਹ ਛੋਲੇ ਉਬਾਲ ਲਏ ਨੇ ਮੈਂ, ਅੱਧਾ ਚਮਚਾ ਲੂਣ ਪਾ ਲਿਆ ਸੀ ਇਹਨਾਂ ਦੇ ਵਿੱਚ ਤੇ ਦੋ ਚੁਟਕੀਆਂ ਪਾਇਆ ਸੀਗਾ ਜੀ ਮਿੱਠਾ ਸੋਡਾ। ਇੱਧਰ ਆਪਾਂ ਦੁੱਧ ਰੱਖ ਲਿਆ ਉਬਾਲੀ ਆਉਣ ਲਈ ਤੇ ਪਿਆਜ਼ ਛਿੱਲ ਕੇ ਆਪਾਂ ਧੋ ਲਏ ਨੇ। ਪਿਆਜ਼, ਲਸਣ, ਟਮਾਟਰ ਤਿੰਨ ਚੀਜ਼ਾਂ ਨੇ ਜੀ। ਮਿਕਸੀ ਨਾਲ ਪੀਸ ਲਾਂਗੇ ਇਹਨਾਂ ਨੂੰ। ਅੱਜ ਹਰੀਆਂ ਮਿਰਚਾਂ ਨਹੀਂ ਹੈਗੀਆਂ ਆਪਣੇ ਕੋਲ। ਤੜਕਾ ਵੀ ਅੱਜ ਅੰਦਰ ਹੀ ਲਾਉਂਗੀ ਜੀ ਇਹਨਾਂ ਨੂੰ। ਮੀਂਹਾਂ ਕਰਕੇ ਬਾਲਣ ਗਿੱਲਾ ਨਾ, ਚੁੱਲ੍ਹੇ ਤੇ ਅੱਗ ਮਚਾਉਣੀ ਔਖੀ ਹੁੰਦੀ ਹੈ ਫਿਰ। ਬਾਰ-ਬਾਰ ਬਾਹਰ ਹੀ ਗੇੜੇ ਲੱਗਦੇ ਰਹਿੰਦੇ ਨੇ ਚੁੱਲ੍ਹੇ ਕੋਲੇ, ਕਦੇ ਅੰਦਰ ਕਦੇ ਬਾਹਰ। ਥਕਾਵਟ ਹੋ ਜਾਂਦੀ ਹੈ ਸਰੀਰ ਨੂੰ। ਨਾਲੇ ਗਰਮੀ ਘੱਟ ਜੂਗੀ ਜੀ। ਆਹ ਹੋਰ ਮਹੀਨਾ ਭਾਦੋਂ ਦਾ, ਭਾਦੋਂ ਚੜ੍ਹ ਗਈ ਅੱਜ। ਭਾਦੋਂ ਦੇ ਮਹੀਨੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਨਵਾਂ ਮਹੀਨਾ, ਸੁੱਖ ਸ਼ਾਂਤੀ ਲੈ ਕੇ ਆਵੇ ਜੀ। ਇਹ ਸਾਰੇ ਆਪਾਂ ਟਮਾਟਰ, ਲਸਣ ਤਿੰਨੇ ਚੀਜ਼ਾਂ ਵਿੱਚ ਹੀ ਪਾ ਲਾਂਗੇ ਜੀ, ਇਕੱਠੀਆਂ ਆਪਾਂ ਮਿਕਸ ਕਰ ਲਾਂਗੇ ਇਹਨਾਂ ਨੂੰ। ਧਾਰ ਤੋਂ ਪਹਿਲਾਂ ਤੜਕਾ ਲਾਵਾਂਗੇ, ਜੇ ਬਾਅਦ ਚ ਲਾਉਂਦੇ ਆ ਜੀ ਆ ਕੇ ਫਿਰ ਹੁਣ ਦਿਨਾਂ ਦਾ ਬਹੁਤ ਫਰਕ ਪੈ ਗਿਆ, ਹਨੇਰਾ ਹੋ ਜਾਂਦਾ ਕੰਮ ਕਰਦਿਆਂ ਨੂੰ ਰਸੋਈ ਦੇ ਵਿੱਚ ਹੀ ਨੌ ਸਵਾ ਨੌ ਹੋ ਜਾਂਦੇ ਨੇ ਜੀ। ਜੇ ਪਹਿਲਾਂ ਤੜਕਾ ਲੱਗ ਜੇ ਫਿਰ ਵਧੀਆ ਟਾਈਮ ਨਾਲ ਕੰਮ ਨਿਬੜ ਜਾਂਦੇ ਨੇ। ਅੱਜ ਆਲੂ ਨਹੀਂ ਉਬਾਲੇ ਜੀ ਛੋਲਿਆਂ ਦੇ ਵਿੱਚ, ਤੜਕਾ ਲਾ ਕੇ ਬਾਅਦ ਦੇ ਵਿੱਚ ਆਪਾਂ ਛਿੱਲ ਕੇ ਸਾਬਤੇ ਧਰ ਦਾਂਗੇ ਵਿੱਚ। ਇੱਕ ਅੱਧਾ ਜਿਹੜਾ ਕੱਟਣਾ ਹੋਊਗਾ ਉਹ ਕੱਟ ਦਾਂਗੇ ਜੀ, ਦੂਸਰਾ ਆਪਾਂ ਸਾਬਤੇ ਧਰ ਦਾਂਗੇ, ਬਾਅਦ ਦੇ ਵਿੱਚ ਭੰਨ ਦਾਂਗੇ ਇਹਨਾਂ ਨੂੰ। ਇਹ ਲਸਣ ਪਾ ਲੈਂਦੇ ਹਾਂ। ਇਹ ਵੀ ਪਿਆਜ਼ ਥੋੜ੍ਹੇ ਜਿਹੇ ਵੱਧ ਸੀਗੇ, ਰੱਖ ਲਏ ਨੇ ਆਪਾਂ। ਤੇਲ ਆਪਣਾ ਗਰਮ ਹੋ ਗਿਆ ਜੀ। ਜੀਰਾ ਪਾ ਕੇ ਆਪਾਂ ਇਹ ਮਸਾਲਾ ਪਾ ਦਿੰਦੇ ਹਾਂ।
ਇਹਨੂੰ ਧੋ ਕੇ ਪਾ ਦਿੰਦੇ ਆ ਵਿੱਚ। ਇਹ ਆਲੂ ਆਪਾਂ ਛੋਟੇ ਕੱਟ ਕੇ ਪਾ ਦਾਂਗੇ, ਜਿਹੜਾ ਵੱਡਾ ਆਲੂ ਆ ਉਹਦੇ ਦੋ ਪੀਸ ਕਰਕੇ ਪਾ ਦਾਂਗੇ ਜੀ। ਬਹੁਤ ਜਲਦੀ ਆਲੂ ਖਰਾਬ ਹੋ ਜਾਂਦੇ ਨੇ, ਪਤਾ ਨਹੀਂ ਕਿਉਂ ਨਹੀਂ ਰਹਿੰਦੇ ਜੀ ਇਹ। ਨਾਲੇ ਥੋੜ੍ਹੇ ਲੈ ਕੇ ਆਉਂਦੇ ਆ, ਵਰਤਦੇ ਅਸੀਂ ਘੱਟ ਆ ਜੀ, ਆਲੂ ਘੱਟ ਹੀ ਪਾਉਂਦੇ ਆ ਦਾਲ ਪਾਣੀ 'ਚ, ਨਿਸਰ ਜਾਂਦੇ ਨੇ ਫਿਰ। ਇੱਧਰ ਆਪਣੇ ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਹੈ। ਦੁੱਧ ਨੂੰ ਉਬਾਲੀ ਆ ਗਈ ਜੀ, ਗੈਸ ਬੰਦ ਕਰ ਦਿੱਤਾ। ਕੱਲ੍ਹ ਸੀ ਜੀ ਆਜ਼ਾਦੀ ਦਿਵਸ, ਪੋਸਟ ਤਾਂ ਆਪਾਂ ਪਾਈ ਸੀ ਪਰ ਵੀਡੀਓ ਦੇ ਵਿੱਚ ਕਹਿਣਾ ਭੁੱਲ ਗਏ ਸੀ। ਸਾਰੇ ਭੈਣ ਭਰਾਵਾਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪ੍ਰਣਾਮ ਸ਼ਹੀਦਾਂ ਨੂੰ ਜੀ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਤੇ ਅੱਜ ਹੈ ਜੀ ਜਨਮ ਅਸ਼ਟਮੀ, ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਸਾਉਣ ਸਾਰਾ ਲੰਘ ਗਿਆ ਜੀ। ਅੱਜ ਸੀਗੀ ਭਾਦੋਂ ਦੀ ਸੰਗਰਾਂਦ ਤੇ ਆਪਣੇ ਪਿੰਡ ਹੁਣ ਲੱਗਣਗੀਆਂ ਜੀ ਤੀਆਂ। ਕੱਲ੍ਹ ਦਾ ਦਿਨ ਲੱਗਣਗੀਆਂ, ਕੱਲ੍ਹ ਨੂੰ ਐਤਵਾਰ ਨੂੰ। ਅੱਜ ਤਾਂ ਮੌਸਮ ਵੀ ਠੀਕ ਹੈ ਜੀ, ਬੱਦਲਵਾਈ ਤਾਂ ਸੀਗੀ ਥੋੜ੍ਹੀ ਥੋੜ੍ਹੀ, ਪਰ ਥੋੜ੍ਹੀ ਥੋੜ੍ਹੀ ਦੁਪਹਿਰੇ ਹਵਾ ਚੱਲਣ ਲੱਗ ਗਈ।
ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਜੀ, ਤੇਲ ਛੱਡ ਦਿੱਤਾ ਇਹਨੇ। ਹੁਣ ਆਪਾਂ ਇਹ ਆਲੂ ਪਾ ਦਿੰਦੇ ਹਾਂ ਵਿੱਚ, ਨਾਲੇ ਛੋਲੇ ਪਾ ਦਿੰਦੇ ਹਾਂ ਜੀ। ਜਿੰਨੀ ਕੁ ਜ਼ਰੂਰਤ ਆਪਾਂ ਉਨਾ ਕੁ ਪਾਣੀ ਪਾ ਦਾਂਗੇ। ਇਹ ਛੋਲਿਆਂ ਵਾਲਾ ਪਾਣੀ ਵੀ ਵਿੱਚ ਹੀ ਪਾਉਂਗੀ ਮੈਂ ਇਹਦੇ। ਇਹਦੇ ਵਿੱਚ ਹੋਰ ਥੋੜਾ ਜਿਹਾ ਪਾਣੀ ਪਾ ਦਾਂਗੇ ਆਪਾਂ। ਹੁਣ ਇਹਨੂੰ ਢੱਕ ਦਾਂਗੇ, ਰਿੱਝੀ ਜਾਊਗੀ ਜੀ ਪਈ। ਉਨੇ ਟਾਈਮ ਦੇ ਵਿੱਚ ਮੈਂ ਧਾਰਾਂ ਚੋ ਲਿਆਵਾਂਗੀ, ਆ ਕੇ ਦੇਖਾਂਗੇ ਜੀ ਇਹਨੂੰ ਫਿਰ। ਦਾਲ ਚੈੱਕ ਕਰ ਲੈਂਦੇ ਹਾਂ ਜੀ ਆਪਾਂ। ਕੜਛੀ ਗਰਮ ਹੋ ਗਈ, ਕੜਛੀ ਗਰਮ ਹੋ ਗਈ ਸੀ, ਠੰਡਾ ਪਾਣੀ ਪਾ ਕੇ ਲਿਆਈਏ ਡੰਡੀ ਤੇ। ਰਿੱਝ ਰਹੀ ਹੈ ਜੀ, ਹਜੇ ਤਾਂ ਹੋਰ ਟਾਈਮ ਲੱਗੂਗਾ ਇਹਨੂੰ। ਇਹ ਵੱਟੀਆਂ ਨੇ ਜੀ ਸੇਵੀਆਂ ਥੋੜ੍ਹੀਆਂ ਜਿਹੀਆਂ, ਕੱਲ੍ਹ ਨੂੰ ਗੁੱਗਾ ਨੌਮੀ ਹੈ ਨਾ, ਮੱਥਾ ਟੇਕੂਗਾ, ਉਹਦੇ ਕਰਕੇ ਜੀ ਇਹ ਇੰਨੀਆਂ ਕੁ ਵੱਟਦੇ ਹੁੰਦੇ ਆ। ਬਣਾਉਣੀਆਂ ਨਹੀਂ ਹੈਗੀਆਂ ਜੀ ਇਹ ਆਪਾਂ, ਇਹ ਕੱਚੀਆਂ ਹੀ ਲੈ ਕੇ ਜਾਂਦੇ ਹੁੰਦੇ ਆ ਉੱਥੇ, ਬਣਾਵਾਂਗੇ ਤਾਂ ਮਿੱਠੇ ਚੌਲ। ਇਹ ਮੱਥਾ ਟੇਕਣ ਲਈ ਲੈ ਕੇ ਜਾਂਦੇ ਹੁੰਦੇ ਆ, ਤੌਲਾ ਮੁੱਧਾ ਮਾਰ ਕੇ ਉਹਦੇ ਤੇ ਵੱਟੀਆਂ ਨੇ ਜੀ ਥੋੜ੍ਹੀਆਂ ਜਿਹੀਆਂ, ਇੰਨੀਆਂ ਕੁ ਵੱਟ ਲੈਂਦੇ ਹੁੰਦੇ ਆ ਮੱਥਾ ਟੇਕਣ ਲਈ। ਦਾਲ ਆਪਣੀ ਬਣ ਗਈ ਜੀ, ਗਾੜ੍ਹੀ ਹੋਈ ਪਈ ਹੈ। ਤੇ ਆਲੂ ਜਿਹੜੇ ਆਪਾਂ ਪਾਏ ਸੀ ਉਹ ਭੰਨ ਦਿੰਦੇ ਆ ਕੱਢ ਕੇ, ਇਹਦੇ ਨਾਲ ਹੋਰ ਗਾੜ੍ਹੀ ਹੋ ਜੂਗੀ ਜੀ। ਅੱਜ ਦੀ ਵੀਡੀਓ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਇਹ ਆਲੂ ਐ ਭੰਨ ਕੇ ਪਾਉਣ ਨਾਲ ਤਰੀ ਹੋਰ ਗਾੜੀ ਹੋ ਜੂਗੀ ਜੀ ਵਧੀਆ। ਜਿਵੇਂ ਆਪਾਂ ਇਹਦੇ ਨਾਲ ਚੌਲ ਬਣਾਉਣੇ ਨੇ, ਚੌਲਾਂ ਤੇ ਪਾਉਣ ਲਈ ਗਾੜੀ ਤਰੀ ਵਧੀਆ ਲੱਗਦੀ ਹੈ। ਚੌਲ ਵੀ ਬਣਨਗੇ ਜੀ ਇਹਦੇ ਨਾਲ, ਰੋਟੀ ਵੀ ਬਣੂਗੀ, ਦੋਨੇ ਚੀਜ਼ਾਂ ਬਣਨਗੀਆਂ। ਮੇਥੀ ਆਪਾਂ ਪਾ ਦਿੱਤੀ ਸੀ ਇਹਦੇ ਵਿੱਚ ਪਹਿਲਾਂ। ਆਲੂ ਭੰਨ ਕੇ ਪਾਉਣ ਨਾਲ ਹੁਣ ਜ਼ਿਆਦਾ ਗਾੜੀ ਹੋ ਗਈ ਜੀ। ਅੱਧਾ ਕੁ ਗਲਾਸ ਇਹਦੇ ਵਿੱਚ ਗਰਮ ਕਰਕੇ ਪਾਣੀ ਪਾ ਦਿੰਦੀ ਹਾਂ ਜੀ ਮੈਂ। ਅੱਧਾ ਕੁ ਗਲਾਸ ਪਾਣੀ ਦਾ ਗਰਮ ਕਰਿਆ ਜੀ, ਤੇ ਪਾ ਦਿੰਦੇ ਆਪਾਂ ਵਿੱਚ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।